ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਜਿਵੇਂ ਕਿ ਹਰ ਵਾਰ ਅਸੀਂ ਤੁਹਾਡੀ ਕਚਹਿਰੀ ਵਿੱਚ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੁੰਦੇ ਹਾਂ। ਅੱਜ ਵੀ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ।
ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਲੋਕ ਸਭਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਜਿੱਥੋਂ ਕਿ ਪੂਰਾ ਫਸਵਾਂ ਮੁਕਾਬਲਾ, ਪੂਰੀ ਦੁਨੀਆ ਦੇ ਵਿੱਚ ਸਭ ਦੇ ਨਿਗਾਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵੀ ਟਿਕੀਆਂ ਹੋਈਆਂ ਨੇ।
ਬਿਲਕੁਲ।
ਵੇਖਣਾ ਹੋਵੇਗਾ ਵੀ ਉੱਥੇ ਕਿਹੜੇ ਕਿਹੜੇ ਉਮੀਦਵਾਰ ਖੜੇ ਨੇ। ਬਰਮਾਲੀਪੁਰ ਸਾਹਿਬ, ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓ, ਜਿਹੜਾ ਉੱਥੇ ਕਿਹੜੇ ਕਿਹੜੇ ਉਮੀਦਵਾਰ ਖੜੇ ਨੇ, ਕੀ ਸਥਿਤੀ ਆ ਉੱਥੇ?
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਅਸੀਂ ਤੁਹਾਡੇ ਨਾਲ ਹਰ ਰੋਜ਼ ਕਿਸੇ ਨਾ ਕਿਸੇ ਮੁੱਦੇ ਤੇ, ਕਿਸੇ ਨਾ ਕਿਸੇ ਵਿਸ਼ੇ ਤੇ ਪੋਲੀਟੀਕਲ ਐਨਾਲਿਸਿਸ ਕਰਕੇ ਤੁਹਾਨੂੰ ਥੋੜ੍ਹੀ ਬਹੁਤ ਜਾਣਕਾਰੀ ਜਿੰਨੀ ਸਾਨੂੰ ਗੁਰੂ ਨੇ ਬਖਸ਼ਿਸ਼ ਕੀਤੀ, ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਰ ਰਵਿੰਦਰ ਸਿੰਘ ਢਿੱਲੋਂ ਸਾਡੇ ਪੱਤਰਕਾਰ ਮਿੱਤਰ ਅੱਜ ਅੰਮ੍ਰਿਤਸਰ ਬਾਰੇ ਗੱਲ ਕਰਦੇ ਨੇ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ, ਉਹਦੇ ਨਾਂ ਤੇ ਬਣਿਆ ਹੋਇਆ ਲੋਕ ਸਭਾ ਹਲਕਾ, ਜਿਸ ਧਰਤੀ ਦੇ ਉੱਤੇ ਸਾਡੇ ਸਾਂਝੇ ਪੰਜਾਬ ਦੀ ਲਕੀਰ ਆ ਜਿਹੜੀ ਉਹ ਖਿੱਚ ਹੋਈ ਸੀ ਉੱਨੀ ਸੌ ਸੰਤਾਲੀ ਦੀ, ਜਦੋਂ ਦੇਸ਼ ਦੀ ਵੰਡ ਹੁੰਦੀ ਆ। ਪੰਜ ਪੰਜ ਦਰਿਆਵਾਂ ਦੀ ਧਰਤੀ, ਪੰਜ ਆਬ, ਪੰਜ ਆਬ ਦੇ ਵਿਚਾਲੇ ਲਕੀਰ ਖਿੱਚੀ ਗਈ ਇੱਕ ਰਾਜਨੀਤਿਕ ਲੋਕਾਂ ਦੀ ਸਾਜ਼ਿਸ਼, ਜਿਹਦੇ ਨਾਲ ਪੰਜਾਬੀ ਵੰਡੀ ਗਈ, ਪੰਜਾਬੀਅਤ ਵੰਡੀ ਗਈ, ਧਰਤੀ ਵੰਡੀ ਗਈ, ਸਾਡੇ ਦਰਿਆ ਵੰਡੇ ਗਏ, ਸਾਡਾ ਰਹਿਣ ਸਹਿਣ ਵੰਡ ਹੋ ਗਿਆ, ਸਾਡੀ ਅੱਧੀ ਆਬਾਦੀ, ਸਾਡਾ ਭਾਈਚਾਰਾ ਜਿਹੜਾ ਉਹ ਅੱਧਾ ਲਾਈਨ ਤੋਂ, ਲੀਕ ਤੋਂ ਪਰਲੇ ਪਾਸੇ ਰਹਿ ਗਿਆ ਤੇ ਅੱਧਾ ਇੱਧਰ ਆ ਗਿਆ। ਸਾਡੀ ਲਾਹੌਰ, ਜਿੱਥੇ ਸਾਡਾ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ, ਸਾਡੀ ਲਾਹੌਰ ਉਸ ਪਾਸੇ ਰਹਿ ਗਈ। ਬਹੁਤ ਵੱਡੀ ਸਾਜ਼ਿਸ਼ ਤੋਂ ਬਾਅਦ ਜਿਹੜਾ ਪੰਜਾਬ ਬਣਿਆ, ਛੋਟਾ ਮੋਟਾ ਸੂਬਾ, ਉਹਦੇ ਵਿੱਚ ਬਾਰਡਰ ਦੇ ਉੱਤੇ ਅੱਧੇ ਪੰਜਾਬ ਉੱਧਰ ਤੇ ਅੱਧਾ ਪੰਜਾਬ ਉੱਧਰ, ਜਿਹੜਾ ਸਵੇਰੇ ਸ਼ਾਮ ਇਉਂ ਲੱਗਦਾ ਹੈ ਜਿਵੇਂ ਰਾਤ ਨੂੰ ਜਦੋਂ ਲਾਈਟਾਂ ਜਗਦੀਆਂ ਨੇ ਲਾਹੌਰ ਦੀਆਂ, ਦੂਰ ਮੰਜ਼ਲਾਂ ਤੋਂ ਫੜ ਕੇ ਜਦੋਂ ਲਾਹੌਰ ਦੀਆਂ ਉੱਧਰਲੇ ਪੰਜਾਬ ਦੀਆਂ ਲਾਈਟਾਂ ਜਗਦੀਆਂ ਨੇ ਤੇ ਇੱਧਰਲੇ ਪੰਜਾਬ ਦੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਰੋਸ਼ਨੀਆਂ ਹੁੰਦੀਆਂ ਨੇ, ਇਉਂ ਲੱਗਦਾ ਜਿਵੇਂ ਰੋਸ਼ਨੀਆਂ ਨੇ ਜਿਹੜੀਆਂ ਆਪਸ ਵਿੱਚ ਗਲਵੱਕੜੀ ਪਾ ਰਹੀਆਂ ਹੋਣ। ਦੋਸਤੋ, ਮੈਂ ਭਾਵੁਕਤਾ ਦੇ ਵਹਿਣ 'ਚ ਚਲਾ ਗਿਆ ਸੀ। ਗੱਲ ਲੋਕ ਸਭਾ ਹਲਕਾ ਸੰਗਰੂਰ ਦੀ, ਲੋਕ ਸਭਾ ਹਲਕਾ ਅੰਮ੍ਰਿਤਸਰ ਸਾਹਿਬ ਦੀ, ਜਿਹੜਾ ਬਾਰਡਰ ਦੇ ਉੱਤੇ ਸਾਡਾ ਬਣਿਆ ਹੋਇਆ ਲੋਕ ਸਭਾ ਹਲਕਾ, ਜਿਹਦੇ ਨਾਲ ਅਸੀਂ ਵੰਡ ਹੁੰਦੇ ਹਾਂ।
ਸ੍ਰੀ ਅੰਮ੍ਰਿਤਸਰ।
ਇਹਦੇ ਵਿੱਚ ਅਜਨਾਲਾ ਵਿਧਾਨ ਸਭਾ ਹਲਕੇ ਨੇ ਜਿਹੜੇ ਅਜਨਾਲਾ, ਰਾਜਾ ਸਾਂਸੀ ਮਜੀਠਾ, ਸਰਦਾਰ ਬਿਕਰਮਜੀਤ ਸਿੰਘ ਦਾ ਮਜੀਠਾ, ਅੰਮ੍ਰਿਤਸਰ ਉੱਤਰੀ, ਕੇਂਦਰੀ, ਪੱਛਮੀ, ਪੂਰਬੀ, ਦੱਖਣੀ, ਇਹਨਾਂ ਲੋਕ ਸਭਾ ਹਲਕਿਆਂ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਅਧੀਨ ਪੈਂਦਾ ਇਹ ਸਾਡਾ ਜਿਹੜਾ ਲੋਕ ਸਭਾ ਹਲਕਾ। ਇੱਥੋਂ ਚੋਣ ਕੌਣ ਲੜ ਰਿਹਾ? ਕਾਂਗਰਸ ਪਾਰਟੀ ਦੇ ਮੌਜੂਦਾ ਮੈਂਬਰ ਪਾਰਲੀਮੈਂਟ gurjitsinghaoujla, Aam Aadmi party ਦੇ ਕੈਬਨਿਟ ਮੰਤਰੀ ਸਰਦਾਰ kuldeepsingh dhaliwal, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕੋਟੇ ਵਿੱਚੋਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਿੱਚ ਮੰਤਰੀ ਰਹੇ ਨੇ, ਅਨਿਲ ਜੋਸ਼ੀ ਜੀ, ਤੇ ਸਿਮਰਨਜੀਤ ਸਿੰਘ ਮਾਨ ਦੇ ਸੁਪੁੱਤਰ ਨੇ ਜਿਹੜੇ ਇਮਾਨ ਸਿੰਘ ਮਾਨ, ਭਾਰਤੀ ਜਨਤਾ ਪਾਰਟੀ ਦੇ taranjitsinghsandhu, ਜਿਨ੍ਹਾਂ ਦਾ ਮੈਂ ਜ਼ਿਕਰ ਜਿਹੜੇ ਉਮੀਦਵਾਰ ਦਾ ਮੈਂ ਕਰ ਰਿਹਾ ਸੀ, ਅਮਰੀਕਾ ਦੇ ਵਿੱਚ ਰਾਸ਼ਟਰਪਤੀ ਨਾਲ ਕੰਮ ਕਰਨ ਵਾਲੇ ਵੱਡੇ ਆਗੂ। ਸਭ ਤੋਂ ਵੱਡੀ ਹਿਸਟੋਰੀਕਲ ਗੱਲ ਜਿਹੜੀ ਉਹ ਸਰਦਾਰ ਤੇਜਾ ਸਿੰਘ ਸਮੁੰਦਰੀ ਨੂੰ ਕੌਣ ਨਹੀਂ ਜਾਣਦਾ, ਉਹਨਾਂ ਦੇ ਪੋਤੇ ਨੇ, ਇਹਨਾਂ ਦੇ ਦਾਦਾ ਜੀ ਸਨ, ਜਿਨ੍ਹਾਂ ਦੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਵੱਡੀ ਦੇਣ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇਜਾ ਸਿੰਘ ਸਮੁੰਦਰੀ ਹਾਲ ਉਹਨਾਂ ਦੇ ਨਾਂ ਤੇ ਬਣਿਆ ਹੋਇਆ ਹੈ। ਉਹਦੇ ਪੋਤੇ ਨੇ ਸਰਦਾਰ ਤਰਨਜੀਤ ਸਿੰਘ ਸੰਧੂ, ਜਿਹੜੇ ਕਿ ਵੱਡੇ ਅਹੁਦਿਆਂ ਤੋਂ ਰਿਟਾਇਰ ਹੋ ਕੇ ਚੋਣ ਮੈਦਾਨ ਵਿੱਚ ਭਾਰਤੀ ਜਨਤਾ ਪਾਰਟੀ ਨੇ ਉਤਾਰੇ ਨੇ। ਜਿੱਥੋਂ ਤੱਕ ਚੋਣ ਕਰਨ ਦਾ ਸਵਾਲ ਹੈ, ਸ਼੍ਰੋਮਣੀ ਅਕਾਲੀ ਦਲ ਨੇ ਇੱਕ ਹਿੰਦੂ ਚਿਹਰਾ ਦਿੱਤਾ ਹੈ ਕਿ ਜਿਹੜੀ ਕਿ ਸਿੱਖ ਪੰਥ ਦੀ ਪ੍ਰਤੀਨਿਧ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ, ਤੇ ਭਾਰਤੀ ਜਨਤਾ ਪਾਰਟੀ ਦੇਸ਼ ਭਰ ਵਿੱਚ ਹਿੰਦੂ ਏਜੰਡਾ ਲੈ ਕੇ ਚੱਲਦੀ ਹੈ ਤੇ ਉਹਨਾਂ ਨੇ ਸਿੱਖ ਚਿਹਰਾ ਇੱਥੇ ਦਿੱਤਾ ਹੈ। ਤੇ ਜਿਵੇਂ ਮੈਂ ਜ਼ਿਕਰ ਕੀਤਾ ਕਿ ਪੰਥਕ ਉਮੀਦਵਾਰ ਇਮਾਨ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਪੰਜਾਬ ਚੋਣ ਮੈਦਾਨ ਵਿੱਚ ਡਟੇ ਹੋਏ ਨੇ। ਹਲਕਿਆਂ ਦਾ ਮੈਂ ਜ਼ਿਕਰ ਕਰ ਚੁੱਕਾ ਹਾਂ। ਹੁਣ ਰਹੀ ਗੱਲ ਲੋਕ ਸਭਾ ਹਲਕੇ ਦੇ ਵਿੱਚ ਮੌਜੂਦਾ ਸਮੀਕਰਨ ਦੀ, ਜਿਹੜੀ ਮੌਜੂਦਾ ਸਥਿਤੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਲੋਕ ਸਭਾ ਹਲਕੇ ਦੇ ਵਿੱਚ ਪੂਰਾ ਪੂਰੀ ਸਰਗਰਮੀ ਨਾਲ ਚੋਣ ਮੁਹਿੰਮ ਚਲਾਉਣ ਦੇ ਵਿੱਚ ਵੇਖਿਆ ਜਾ ਰਿਹਾ ਹੈ। ਤੇ ਅਨਿਲ ਜੋਸ਼ੀ ਜਿੱਥੇ ਆਰ ਐਸ ਐਸ ਦੇ ਪੁਰਾਣੇ ਵਰਕਰ ਨੇ, ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਵਰਕਰ ਨੇ, ਉਹ ਵਿਧਾਨ ਸਭਾ ਚੋਣ ਵੀ ਲੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਤੇ ਅਨਿਲ ਜੋਸ਼ੀ ਇਸ ਵੇਲੇ ਕਿਉਂਕਿ ਉਹਨਾਂ ਦੀ ਜਿਹੜੀ ਕਮਾਨ ਆ ਉਹ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਜਿਹੜੇ ਤੇਜ਼ ਤਰਾਰ ਆਗੂ ਨੇ, ਉਹਨਾਂ ਨੇ ਸੰਭਾਲੀ ਹੋਈ ਹੈ। ਤੇ ਸਾਰੇ ਹਲਕਿਆਂ ਦੇ ਵਿੱਚ ਜਿਸ ਤਰ੍ਹਾਂ ਪੂਰੀ ਪੂਰੇ ਟਕਰਾਅ ਨਾਲ ਬਿਕਰਮ ਸਿੰਘ ਮਜੀਠੀਆ ਇਸ ਚੋਣ ਮੁਹਿੰਮ ਨੂੰ ਚਲਾ ਰਹੇ ਨੇ, ਉਹ ਗੱਲ ਅਲੱਗ ਹੈ ਕਿ ਰਾਜਸੀ ਤੌਰ ਤੇ ਸਮੀਕਰਨ ਦੇ ਜਿਹੜੇ ਕਿਸ ਪਾਸੇ ਨੂੰ ਲੋਕ ਤੁਰਦੇ ਨੇ ਉਹ ਕੁਝ ਵੀ ਹੋ ਸਕਦੇ ਨੇ, ਪਰੰਤੂ ਜਿਹੜੀ ਚੋਣ ਮੁਹਿੰਮ ਪੱਖੋਂ ਅਨਿਲ ਜੋਸ਼ੀ ਇਸ ਵੇਲੇ ਬਹੁਤ ਵਧੀਆ ਢੰਗ ਨਾਲ ਆਪਣੀ ਚੋਣ ਮੁਹਿੰਮ ਜਿਹੜੀ ਚਲਾ ਰਹੇ ਨੇ।
ਬਿਲਕੁਲ, ਜਿਵੇਂ ਬਰਮਾਲੀਪੁਰ ਸਾਹਿਬ, ਮੈਂ ਇਹੀ ਗੱਲ ਕਰ ਰਹੀ, ਤੁਹਾਨੂੰ ਕੋਈ ਸਵਾਲ ਪੁੱਛਣਾ ਚਾਹੁੰਦਾ ਸੀਗਾ ਵੀ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਆ, ਇਹ ਲੋਕ ਸਭਾ ਹਲਕਾ, ਵੀ ਇਹਦੇ ਵਿੱਚ ਮੌਜੂਦਾ ਸਥਿਤੀ ਦੇ ਵਿੱਚ ਕਿਹੜੇ-ਕਿਹੜੇ ਪ੍ਰਮੁੱਖ ਉਮੀਦਵਾਰਾਂ ਦਾ ਮੁਕਾਬਲਾ ਚੱਲ ਰਿਹਾ, ਇਹ ਵੀ ਸਾਡੇ ਦਰਸ਼ਕਾਂ ਨੂੰ ਸਾਰੀ ਸਾਂਝੀ ਕਰ ਦਿਓ ਮਾੜਾ।
ਜੀ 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 ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਮੁਕਾਬਲੇ ਦੇ ਵਿੱਚ ਹੋਣਾ ਕੁਦਰਤੀ ਹੈ, ਆਪਾਂ ਉਹਨਾਂ ਦੀ ਮਹੱਤਤਾ ਨੂੰ ਘਟਾ ਕੇ ਨਹੀਂ ਵੇਖ ਸਕਦੇ। ਸੱਤਾ ਦਾ ਆਪਣਾ ਇੱਕ ਰੋਲ ਹੁੰਦਾ, ਸੱਤਾ ਦਾ ਆਪਣਾ ਇੱਕ ਵਿਕੇਂਦਰੀਕਰਨ ਹੁੰਦਾ। ਸੱਤਾ ਹਮੇਸ਼ਾ ਆਪਣਾ ਪ੍ਰਭਾਵ ਲੋਕਾਂ ਤੇ ਬਣਾ ਕੇ ਰੱਖਦੀ ਹੈ ਤੇ ਛੱਡਦੀ ਵੀ ਹੈ। ਪਰ ਜਿਸ ਤਰੀਕੇ ਨਾਲ ਐਂਟੀ ਇਨਕੰਬੈਂਸੀ, ਜਿਸ ਤਰ੍ਹਾਂ ਸਥਾਪਿਤ ਵਿਰੋਧੀ ਰੁਝਾਨ ਪੰਜਾਬ ਦੇ ਵਿੱਚ ਇਸ ਵੇਲੇ ਵੇਖਣ ਨੂੰ ਮਿਲਿਆ, ਜਦੋਂ ਬਾਕੀ ਪੰਜਾਬ ਵਿੱਚ ਵੇਖਣ ਨੂੰ ਮਿਲਦਾ ਤੇ ਅੰਮ੍ਰਿਤਸਰ ਵਿੱਚ ਕਿਉਂ ਨਹੀਂ ਹੋਵੇਗਾ? ਹਾਲਾਂਕਿ ਸਰਕਾਰ ਬਣੀ ਨੂੰ ਲਗਭਗ ਸਵਾ ਦੋ ਸਾਲ, ਢਾਈ ਸਾਲ ਦੇ ਲਗਭਗ ਸਮਾਂ ਹੋਇਆ ਹੈ, ਦੇ ਬਾਵਜੂਦ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਲੋਕਲ ਨੇ, ਉੱਥੋਂ ਅੰਮ੍ਰਿਤਸਰ ਉਹਨਾਂ ਦਾ ਹਲਕਾ ਜਿਹੜਾ ਵਿੱਚ ਪੈਂਦਾ ਹੈ, ਇਸ ਕਰਕੇ ਉਹ ਬਹੁਤ ਤਨਦੇਹੀ ਨਾਲ ਆਪਣੀ ਚੋਣ ਮੁਹਿੰਮ ਚਲਾ ਰਹੇ ਨੇ ਤੇ ਬੋਲਣ ਦੇ ਵਿੱਚ ਮਾਹਰ ਨੇ। ਤੇ ਇਸ ਤੋਂ ਇਲਾਵਾ ਜਿਹੜੇ ਆਪਣੇ ਉਮੀਦਵਾਰ ਨੇ ਸਿੱਖ ਚਿਹਰਾ ਭਾਰਤੀ ਜਨਤਾ ਪਾਰਟੀ ਦੇ ਤਰਨਜੀਤ ਸਿੰਘ ਸੰਧੂ, ਉਹਨਾਂ ਦੀ ਸ਼ਖਸੀਅਤ ਦਾ ਪ੍ਰਭਾਵ ਨੌਜਵਾਨੀ ਤੇ ਆਪਾਂ ਕਿਸੇ ਵੀ ਤਰ੍ਹਾਂ ਘਟਾ ਕੇ ਨਹੀਂ ਵੇਖ ਸਕਦੇ। ਸਰਦਾਰ ਤਰਨਜੀਤ ਸਿੰਘ ਸੰਧੂ, ਇਸ ਵੇਲੇ ਨੌਜਵਾਨ ਪੀੜ੍ਹੀ ਪੜ੍ਹੀ ਲਿਖੀ, ਕਿਉਂਕਿ ਜਨਰੇਸ਼ਨ ਗੈਪ ਹੁੰਦਾ, ਉਹ ਹਾਲਾਤ ਬਦਲ ਦਿੰਦਾ। ਜਨਰੇਸ਼ਨ ਗੈਪ ਨੇ ਅੰਮ੍ਰਿਤਸਰ ਵਿੱਚ ਵੀ ਇਸ ਹਾਲਾਤ, ਜਦੋਂ ਉਮੀਦਵਾਰ ਦੀ ਚੋਣ ਨੂੰ ਵੇਖਦਾ ਕੋਈ ਯੂਥ, ਇੱਕ ਤੇ ਹਿੰਦੂ ਵੋਟ ਹੈ ਜਿਹੜੀ ਉਹ ਕੁਦਰਤੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਅਸਰ ਰਸੂਖ ਵਿੱਚ ਹੈਗੀ ਆ। ਅਗਲਾ ਜਿਹੜਾ ਸਵਾਲ ਹੈ ਉਹ ਇਹ ਹੈ ਕਿ ਨੌਜਵਾਨ ਪੀੜ੍ਹੀ ਤੇ ਇਸ ਗੱਲ ਦਾ ਜ਼ਰੂਰ ਅਸਰ ਵੇਖਣ ਨੂੰ ਮਿਲ ਰਿਹਾ। ਸਰਦਾਰ ਤਰਨਜੀਤ ਸਿੰਘ ਸੰਧੂ ਦੀ ਸ਼ਖਸੀਅਤ ਬਹੁਤ ਘੱਟ ਬੋਲਣਾ ਅਤੇ ਬਹੁਤ ਪੜ੍ਹੇ ਲਿਖੇ ਲੋਕਾਂ ਵਾਲੀ ਗੱਲ ਕਰਨੀ, ਸੂਝਵਾਨ। ਇਸ ਜਦੋਂ ਉਹ ਗੱਲ ਕਰਦੇ ਨੇ ਕਿ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ ਜਿਹੜੀ, ਭਾਰਤੀ ਜਨਤਾ ਪਾਰਟੀ ਨੇ ਇੱਕ ਐਸਾ ਹਾਈਵੇ ਇੱਥੋਂ ਕੱਢਿਆ, ਕਟੜਾ ਜੰਮੂ ਦਿੱਲੀ ਹਾਈਵੇ ਜਿਹਨੂੰ ਕਹਿੰਦੇ ਨੇ, ਉਹਦੇ ਨਾਲ ਅੰਮ੍ਰਿਤਸਰ ਆ ਜਿਹੜਾ ਉਹ ਵਪਾਰ ਦੀ ਹੱਬ ਬਣਨਾ ਹੈ। ਤੇ ਕਿਤੇ ਸਮਾਂ ਬਣਿਆ ਕਿ ਜੇ ਪਾਕਿਸਤਾਨ ਨਾਲ ਬਾਰਡਰ ਖੁੱਲ੍ਹਦੇ ਨੇ ਜਾਂ ਕੋਈ ਐਸੇ ਹਾਲਾਤ ਬਣਦੇ ਨੇ, ਇੱਕ ਸੱਤਾ ਦਾ, ਇੱਕ ਵਪਾਰ ਦਾ ਜਿਹੜਾ ਕੇਂਦਰ ਆ ਅੰਮ੍ਰਿਤਸਰ ਸਾਹਿਬ ਬਣ ਸਕਦਾ। ਅੰਮ੍ਰਿਤਸਰ ਦੇ ਵਿੱਚ ਉਹ ਐਜੂਕੇਸ਼ਨ ਦੀ ਗੱਲ ਵੀ ਕਰਦੇ ਨੇ। ਅੰਮ੍ਰਿਤਸਰ ਦੇ ਵਿੱਚ ਆਮ ਚੀਜ਼ਾਂ ਨਾਲੋਂ ਹਟ ਕੇ, ਮੰਦਰਾਂ, ਮਸਜਿਦਾਂ, ਮਸੀਤਾਂ ਨਾਲੋਂ ਹਟ ਕੇ, ਨਾ ਤੇ ਖਿਲਾਫ ਬੋਲਦੇ ਨੇ ਉਹ ਕਿਸੇ ਦੇ, ਨਾ ਕੋਈ ਇੱਦਾਂ ਦੀ ਗੱਲ ਕਰਦੇ ਨੇ। ਜਦੋਂ ਉਹ ਐਜੂਕੇਸ਼ਨ ਦੀ ਗੱਲ ਕਰਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਲਜ ਨੇ ਇੱਥੇ, ਪਰ ਉਹ ਸਹੂਲਤਾਂ ਨਹੀਂ ਮਿਲ ਰਹੀਆਂ। ਜਦੋਂ ਉਹ ਸਰਕਾਰੀ ਤੰਤਰ ਨੂੰ ਭੰਡਦੇ ਨੇ ਕਿ ਇਹ ਐਜੂਕੇਸ਼ਨ ਉਸ ਲੈਵਲ ਦੀ ਨਹੀਂ, ਇੰਟਰਨੈਸ਼ਨਲ ਲੈਵਲ ਦੀ, ਕਿ ਸਾਡੇ ਬੱਚੇ ਜਾ ਕੇ ਅਮਰੀਕਾ ਵਰਗੇ ਦੇਸ਼ਾਂ 'ਚ ਸਫੀਰ ਬਣ ਸਕਣ, ਰਾਜਦੂਤ ਬਣ ਸਕਣ। ਸਰਦਾਰ ਤਰਨਜੀਤ ਸਿੰਘ ਸੰਧੂ ਦਾ ਪੜ੍ਹੇ ਲਿਖੇ ਤੌਰ ਤੇ ਸ਼ਖਸੀਅਤ ਦਾ ਆਪਣਾ ਇੱਕ ਪ੍ਰਭਾਵ ਆ। ਉਹ ਗੱਲ ਅਲੱਗ ਆ ਕਿ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਵਿੱਚ ਜਿਹੜਾ ਵਿਰੋਧ ਆ, ਉਹਦਾ ਕਿਤੇ ਨਾ ਕਿਤੇ ਅਸਰ ਵੀ ਵੇਖਣ ਨੂੰ ਮਿਲਦਾ ਹੈ। ਸਰਦਾਰ ਤਰਨਜੀਤ ਸਿੰਘ ਸੰਧੂ ਵੀ ਮੁਕਾਬਲੇ ਵਿੱਚ ਕਿਤੇ ਨਾ ਕਿਤੇ ਵੇਖਣ ਨੂੰ, ਕਿਉਂਕਿ ਤਿੰਨ ਹਲਕੇ ਪੇਂਡੂ ਨੇ ਤੇ ਬਾਕੀ ਛੇ ਹਲਕੇ ਸ਼ਹਿਰੀ ਹੀ ਨੇ ਲਗਭਗ, ਤੇ ਸ਼ਹਿਰੀ ਹਲਕਿਆਂ ਦੇ ਵਿੱਚੋਂ ਜਿਹੜੇ ਜ਼ਿਆਦਾ ਵੋਟ ਦਾ ਪ੍ਰਭਾਵ ਆ, ਪ੍ਰਤੀਸ਼ਤ ਵੋਟ ਦਾ ਪ੍ਰਭਾਵ, ਉਹ ਉੱਥੇ ਐਮ ਐਲ ਏ ਵੀ ਇਹਨਾਂ ਦੇ ਬਣਦੇ ਰਹੇ ਨੇ ਭਾਰਤੀ ਜਨਤਾ ਪਾਰਟੀ ਜਦੋਂ ਅਕਾਲੀ ਦਲ ਨਾਲ ਅਲਾਇੰਸ ਸੀ, ਤੇ ਉੱਥੋਂ ਕੈਬਨਿਟ ਮੰਤਰੀ ਵੀ ਅਨਿਲ ਜੋਸ਼ੀ ਵੀ ਬਣਦੇ ਰਹੇ ਨੇ। ਤੇ ਇਸ ਕਰਕੇ ਵੀਹ ਮੁਕਾਬਲੇ ਵਿੱਚ ਤਰਨਜੀਤ ਸਿੰਘ ਸੰਧੂ ਨੂੰ ਅਸੀਂ ਤੀਜੇ ਮੁਕਾਬਲੇ ਵਿੱਚ ਵੇਖਣ ਦੇਖ ਦੇਖ ਸਕਦੇ ਹਾਂ। ਰਹੀ ਗੱਲ ਚੌਥੇ ਉਮੀਦਵਾਰ ਇਮਾਨ ਸਿੰਘ ਮਾਨ ਦੀ। ਇਮਾਨ ਸਿੰਘ ਮਾਨ ਜਿਹੜੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਸੁਪੁੱਤਰ ਨੇ, ਸੰਗਰੂਰ ਲੋਕ ਸਭਾ ਹਲਕੇ ਤੋਂ, ਆਪਣੇ ਅੰਮ੍ਰਿਤਸਰ ਸਾਹਿਬ ਲੋਕ ਸਭਾ ਹਲਕੇ ਤੋਂ ਪੰਥਕ ਉਮੀਦਵਾਰ ਨੇ। ਇੱਥੇ ਛੇ ਹਲਕੇ ਸ਼ਹਿਰੀ ਨੇ, ਤਿੰਨ ਹਲਕੇ ਹਾਂ। ਇਸ ਇਲਾਕੇ ਨੇ ਬਹੁਤ ਵੱਡਾ ਸੰਤਾਪ ਖਾੜਕੂਵਾਦ ਵੇਲੇ ਆਪਣੇ ਪਿੰਡੇ ਤੇ ਹੰਢਾਇਆ, ਬੜਾ ਕੁਝ ਸਹਿਆ ਲੋਕਾਂ ਨੇ ਉੱਥੇ, ਬੜਾ ਕੁਝ। ਅੱਜ ਵੀ ਉਹ ਅੱਜ ਵੀ ਉਹ ਜ਼ਖਮ ਨੇ ਜਿਹੜੇ ਕਿਤੇ ਨਾ ਕਿਤੇ ਅੱਲੇ ਪੀੜਾਂ ਨੇ ਬਹੁਤ ਸਾਰੀਆਂ, ਤੇ ਉਹ ਉਸ ਹਲਕਿਆਂ ਦੇ ਵਿੱਚ ਕਿਤੇ ਨਾ ਕਿਤੇ ਉਹ ਪਰਿਵਾਰ ਬਹੁਤ ਸਾਰੇ ਬੈਠੇ ਨੇ। ਸੋ ਮੈਂ ਪਹਿਲਾਂ ਜ਼ਿਕਰ ਜਿਹੜਾ ਕੀਤਾ ਸੀ ਤੁਹਾਡੇ ਨਾਲ, ਅੰਮ੍ਰਿਤਸਰ ਉੱਤਰੀ, ਕੇਂਦਰੀ, ਪੱਛਮੀ, ਪੂਰਬੀ, ਦੱਖਣੀ ਤੇ ਇੱਕ ਅਟਾਰੀ ਵਿਧਾਨ ਸਭਾ ਹਲਕਾ ਅਟਾਰੀ।
ਇਹ ਹਲਕੇ ਨੇ ਜਿਹੜੇ, ਅਟਾਰੀ ਥੋੜ੍ਹਾ ਜਿਹਾ ਪੇਂਡੂ ਹਲਕਾ ਹੈ, ਰਾਜਾ ਸਾਂਸੀ ਨਾਲ ਵੀ ਥੋੜ੍ਹਾ ਪੇਂਡੂ ਇਲਾਕਾ ਲੱਗਦਾ ਹੈ ਤੇ ਬਹੁਤਾ ਹਿੱਸਾ ਕੱਟ ਕੇ ਸੀ ਜਿਹੜਾ ਅੰਮ੍ਰਿਤਸਰ ਦਾ, ਉਹ ਹੁਣ ਤਰਨ ਤਾਰਨ ਸਾਹਿਬ ਵੱਲ ਚਲਾ ਗਿਆ, ਖਡੂਰ ਸਾਹਿਬ ਲੋਕ ਸਭਾ ਹਲਕੇ ਦਾ ਹਿੱਸਾ ਬਣ ਗਿਆ ਤੇ ਖਡੂਰ ਸਾਹਿਬ ਲੋਕ ਸਭਾ ਹਲਕਾ ਇੱਕ ਪੇਂਡੂ ਹਲਕਾ ਬਣ ਗਿਆ। ਸੋ ਇਹ ਸ਼ਹਿਰੀ ਹਲਕਾ ਬਣ ਗਿਆ ਲਗਭਗ। ਸੋ ਮੈਂ ਅਸੀਂ ਗੱਲ ਕਰਦੇ ਸੀ, ਢਿੱਲੋਂ ਸਾਹਿਬ ਦਾ ਜਿਹੜਾ ਸਵਾਲ ਸੀ, ਮੁਕਾਬਲਾ ਇਸ ਵੇਲੇ ਪ੍ਰਮੁੱਖ ਤੌਰ ਤੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਵਿੱਚ ਵੇਖਣ ਨੂੰ ਮਿਲਿਆ, ਕਿਉਂਕਿ ਲੋਕ ਸਭਾ ਮੈਂਬਰ ਮੌਜੂਦਾ ਸਰਦਾਰ gurjitsinghaoujla ਹਮੇਸ਼ਾ ਚਰਚਾ ਦੇ ਵਿੱਚ ਰਹੇ ਨੇ। ਕਦੇ ਰਾਹੁਲ ਗਾਂਧੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ ਤੇ ਰਾਹੁਲ ਗਾਂਧੀ ਦੀ ਗੁੱਡ ਬੁੱਕ ਵਿੱਚ gurjitsinghaoujla ਦਾ ਨਾਮ ਹੈ। ਉਹਨਾਂ ਨੇ ਵੱਡੇ ਕੰਮ ਨੇ ਜਿਹੜੇ ਅੰਮ੍ਰਿਤਸਰ ਸਾਹਿਬ ਵਿੱਚ ਕੀਤੇ ਨੇ। ਏਅਰਪੋਰਟ ਦਾ, ਆਦਮਪੁਰ ਏਅਰਪੋਰਟ ਦਾ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਬਹੁਤ ਕੁਝ ਸਰਦਾਰ ਸ੍ਰੀ gurjitsinghaoujla ਦੇ ਨਾਲ ਗੱਲ ਵੀ ਚੱਲਦੀ ਰਹੀ ਹੈ ਕਿ gurjitsinghaoujla Aam Aadmi party ਵਿੱਚ ਚਲੇ ਜਾਣਗੇ, ਪਰੰਤੂ ਆਖਰੀ ਟਾਈਮ gurjitsinghaoujla ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਤੇ ਇੱਥੋਂ ਕਦੇ ਕੈਪਟਨ ਅਮਰਿੰਦਰ ਸਿੰਘ ਚੋਣ ਜਿੱਤ ਕੇ ਜਾਂਦੇ ਨੇ। ਇਸ ਹਲਕੇ ਨੂੰ ਕਾਂਗਰਸ ਪਾਰਟੀ ਦੇ ਪ੍ਰਧਾਨ ਮੰਤਰੀ ਸਾਬਕਾ ਡਾਕਟਰ ਮਨਮੋਹਨ ਸਿੰਘ ਦਾ ਹਿੱਸਾ ਵੀ, ਉਹਨਾਂ ਦੀ ਭੂਮੀ ਵੀ ਮੰਨਿਆ ਜਾਂਦਾ ਹੈ, ਇਹਨਾਂ ਦੇ ਪੁਰਖੇ ਇੱਥੇ ਰਹੇ ਨੇ। ਸੋ gurjitsinghaoujla ਪੂਰੇ ਤਕੜੇ ਮੁਕਾਬਲੇ ਦੇ ਵਿੱਚ ਤਿੰਨੋਂ ਪਾਰਟੀਆਂ ਇਸ ਵੇਲੇ ਹਨ ਤੇ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਰਦਾਰ ਈਮਾਨ ਸਿੰਘ ਮਾਨ ਜ਼ਰੂਰ ਆਪਣੀ ਹਾਜ਼ਰੀ ਲਵਾਉਣਗੇ। ਪੰਥਕ ਵੋਟਾਂ ਨੇ ਜਿਹੜੀਆਂ ਉਹ ਕਾਫੀ ਗਿਣਤੀ ਵਿੱਚ ਉਹਨਾਂ ਨੂੰ ਪੈਣ ਦੇ, ਕਿਉਂਕਿ ਇੱਕ ਤੇ ਸਿਮਰਨਜੀਤ ਸਿੰਘ ਮਾਨ ਦੇ ਸੁਪੁੱਤਰ ਨੇ, ਦੂਜਾ ਜਿਹੜੀ ਖਡੂਰ ਸਾਹਿਬ ਵਿੱਚ ਅੰਮ੍ਰਿਤਪਾਲ ਜੀ ਦੀ ਲਹਿਰ ਚੱਲ ਰਹੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ, ਉਹਦਾ ਅਸਰ ਵੀ ਕਿਤੇ ਨਾ ਕਿਤੇ ਅੰਮ੍ਰਿਤਸਰ ਸਾਹਿਬ ਲੋਕ ਸਭਾ ਹਲਕੇ, ਖਾਸ ਕਰਕੇ ਜਿੰਨਾ ਕੁ ਪੇਂਡੂ ਇਲਾਕਾ, ਉਹਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸਭ ਤੋਂ ਵੱਡੀ ਢਿੱਲੋਂ ਸਾਹਿਬ ਗੱਲ ਦਿਲਚਸਪ ਆ ਜਿਹੜੀ, ਉਹ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਦਾ ਇਸ ਵੇਲੇ ਲੋਕ ਸਭਾ ਦੇ ਵਿੱਚੋਂ ਗੈਰ ਹਾਜ਼ਰ ਹੋਣਾ ਹੈ।
ਚੁੱਪ ਧਾਰੀ ਹੋਈ ਹੈ, ਚੁੱਪੀ ਧਾਰੀ ਹੋਈ ਆ ਉਹਨਾਂ ਨੇ ਇਸ ਟਾਈਮ ਗੱਲ ਕਰੀਏ।
ਹਾਂਜੀ, ਉਹ ਆਪਣੀ ਪਤਨੀ ਦੇ ਇਲਾਜ ਵਿੱਚ ਮਸ਼ਰੂਫ ਸਨ, ਆਈ ਪੀ ਐਲ ਮੈਚਾਂ ਦੀ ਕਮੈਂਟਰੀ ਦੇ ਵਿੱਚ ਬਿਜੀ ਸੀ ਨਵਜੋਤ ਸਿੰਘ ਸਿੱਧੂ। ਇਸ ਵੇਲੇ ਹਾਈ ਕਮਾਂਡ ਨੇ ਜਿੱਥੇ ਉਹਨਾਂ ਨੂੰ ਬਾਹਰਲੀਆਂ ਸਟੇਟਾਂ ਵਿੱਚ ਸਟਾਰ ਕੰਪੇਨਰ ਦੇ ਤੌਰ ਤੇ ਵਰਤਿਆ ਜਾਂਦਾ ਸੀ, ਉਹ ਵੀ ਗੱਲ ਕਿਤੇ ਇਸ ਵੇਲੇ ਨਜ਼ਰ ਨਹੀਂ ਆਉਂਦੀ। ਤੇ ਨਵਜੋਤ ਸਿੰਘ ਸਿੱਧੂ ਵਰਗੇ ਜਿਹੜੇ ਇੱਥੋਂ ਤਿੰਨ ਵਾਰ ਐਮ ਪੀ ਰਹੇ ਨੇ, ਕੈਬਨਿਟ ਮੰਤਰੀ ਰਹੇ ਨੇ, ਉਹ ਇਸ ਵੇਲੇ ਅੰਮ੍ਰਿਤਸਰ ਸਾਹਿਬ ਦੀ ਸਿਆਸਤ ਵਿੱਚੋਂ ਐਨ ਪਾਸੇ ਹੋਏ ਬੈਠੇ ਨੇ। ਹਾਂ, ਤੇਜ਼ ਤਰਾਰ ਆਗੂ ਨੇ ਜਿਹੜੇ ਬੁਲਾਰੀਆ ਵਰਗੇ ਹੋਰ ਸਾਰੇ ਨੌਜਵਾਨ, ਉਹ ਇੱਥੇ ਜ਼ਰੂਰ ਸਰਗਰਮ ਨੇ ਤੇ gurjitsinghaoujla ਇਸ ਵੇਲੇ ਤਕੜੇ ਮੁਕਾਬਲੇ ਦੇ ਵਿੱਚ ਇਸ ਵੇਲੇ ਉੱਥੇ ਮਿਲ ਰਹੇ ਨੇ। ਤੇ ਜਿਹੜੀ ਗੱਲ ਸਭ ਤੋਂ ਵੱਡੀ ਇਹ ਆ ਕਿ ਇਸ ਗੱਲ ਇਹ ਗੱਲ ਸਮਝੋਂ ਬਾਹਰ ਆ ਕਿ ਸ਼੍ਰੋਮਣੀ ਅਕਾਲੀ ਦਲ ਪੰਥਕ,
ਬਿਲਕੁਲ ਜੀ। ਮੇਰੀ ਬ੍ਰਹਮਾਲੀਪੁਰ ਸਾਹਿਬ, ਇੱਕ ਗੱਲ ਮੇਰੀ ਇਹੀ ਸਵਾਲ ਸੀਗਾ, ਤੁਹਾਨੂੰ ਸਵਾਲ ਕਰ ਰਿਹਾ, ਮੇਰਾ ਸਵਾਲ ਹੈਗਾ ਜਿਹੜਾ ਇੱਕ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਹਿੰਦੂ ਨੇਤਾ ਨੂੰ ਚੋਣ ਉਤਾਰ ਦੇ ਵਿੱਚ ਉਤਾਰਿਆ ਤੇ ਜਦ ਕਿ ਭਾਜਪਾ ਨੇ ਇੱਕ ਸਿੱਖ ਉਮੀਦਵਾਰ ਨੂੰ। ਜੇਕਰ ਦੋਨਾਂ ਦੀ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਆਪਸ ਵਿੱਚ ਹੀ ਗੱਠਜੋੜ ਰਿਹਾ ਤੇ ਇਹਨਾਂ ਦੇ ਵਿੱਚ ਜਿਹੜੀ ਇਹੋ ਜਿਹੇ ਉਮੀਦਵਾਰ ਉਤਾਰਨ ਦੇ ਨਾਲ ਕੀ ਅਕਾਲੀ ਦਲ ਨੂੰ ਫਾਇਦਾ ਰਹੂਗਾ ਜਾਂ ਭਾਜਪਾ ਨੂੰ ਫਾਇਦਾ ਰਹੂਗਾ?
ਦੇਖੋ, ਜਿੱਥੋਂ ਤੱਕ ਹਿੰਦੂ ਚਿਹਰਾ ਜਿਹੜਾ ਅਨਿਲ ਜੋਸ਼ੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ, ਉਹਦਾ ਕਿਤੇ ਨਾ ਕਿਤੇ ਹਿੰਦੂ ਵੋਟ ਆ ਜਿਹੜੀ ਅਨਿਲ ਜੋਸ਼ੀ, ਕਿਉਂਕਿ ਆਰ ਐਸ ਐਸ ਦੇ ਕੱਟੜ ਵਰਕਰ ਰਹੇ ਨੇ, ਉਹ ਉਹਨਾਂ ਨੂੰ ਪੈਣੀ ਸੁਭਾਵਿਕ ਆ।
ਸ਼੍ਰੋਮਣੀ ਅਕਾਲੀ ਦਲ ਦੀ ਸਿੱਖ ਵੋਟ ਜਿੰਨੀ ਵੀ ਪੰਥ ਟਕਸਾਲੀ ਵੋਟ ਆ, ਅਨਿਲ ਜੋਸ਼ੀ ਨੂੰ ਪੈਣ ਦੀ ਬਜਾਏ ਉਹ ਇਸ ਵੇਲੇ ਉਧਰ ਕਨਵਰਟ ਹੋ ਸਕਦੀ ਹੈ ਭਾਜਪਾ ਨੂੰ। ਕਿਉਂ? ਕਿਉਂਕਿ ਬਹੁਤ ਅੱਛੇ ਸਿੱਖ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂ, ਤੇ ਸ਼੍ਰੋਮਣੀ ਅਕਾਲੀ ਦਲ ਦਾ ਆਲ ਓਵਰ ਪੰਜਾਬ ਦੇ ਵਿੱਚ ਥੋੜਾ ਕਮਜ਼ੋਰ ਹੋਣਾ ਜਿਹੜਾ, ਉਹ ਵੀ ਇਸ ਸੀਟ ਤੇ ਅਸਰ ਕੁਦਰਤੀ ਪਊਗਾ, ਕਿਉਂਕਿ ਵੋਟ ਉਦੋਂ ਕਨਵਰਟ ਹੋ ਸਕਦੀ ਜਦੋਂ ਵੋਟ ਬਹੁਤ ਜ਼ਿਆਦਾ ਹੋਵੇ। ਤੇ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਨੈਕ ਟੂ ਨੈਕ ਫਾਈਟ ਕਰ ਰਿਹਾ, ਆਮੋ ਸਾਹਮਣੇ ਲੜਾਈ ਆ, ਪੂਰਾ ਮੁਕਾਬਲੇ ਦੇ ਵਿੱਚ ਹੈ। ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਗਰਾਊਂਡ ਲੈਵਲ ਤੇ ਜਿਹੜੀ ਵੋਟ ਆ ਉਹ ਪਹਿਲਾਂ ਨਾਲੋਂ ਘੱਟ ਨਜ਼ਰ ਆਉਂਦੀ ਹੈ, ਤੇ ਵੋਟ ਜਦੋਂ ਪਹਿਲਾਂ ਹੀ ਘੱਟ ਹੋਵੇ ਤੇ ਕਨਵਰਟ ਹੋਣ ਦੇ ਚਾਂਸ ਬਹੁਤ ਘੱਟ ਹੁੰਦੇ ਨੇ। ਤੇ ਪੜ੍ਹਿਆ ਲਿਖਿਆ ਜਿਹੜਾ ਯੂਥ ਵਰਗ ਆ ਉਹ ਉਹ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਤੇ ਬਹੁਤਾ ਨਜ਼ਰ ਨਹੀਂ ਆਉਂਦਾ। ਹਾਂ, ਅੰਦਰਲੇ ਸਮੀਕਰਨ ਕੋਈ ਵੀ ਹੋ ਸਕਦੇ ਨੇ, ਅਸੀਂ ਪੁਸ਼ਟੀ ਨਹੀਂ ਕਰਦੇ ਇਸ ਗੱਲ ਦੀ, ਪਰ ਅੰਦਰਲਾ ਕੁਝ ਵੀ ਹੋ ਸਕਦਾ। ਤੇ ਸਿੱਖ ਵੋਟ ਮੈਨੂੰ ਲੱਗਦਾ ਕਿ ਜੇ ਹਿੰਦੂ ਚਿਹਰੇ ਵਜੋਂ ਹਿੰਦੂ ਵੋਟ ਅਨਿਲ ਜੋਸ਼ੀ ਲਿਜਾ ਸਕਦੇ ਨੇ, ਜ਼ਰੂਰ ਪੈ ਸਕਦੀ ਹੈ ਉਹਨਾਂ ਨੂੰ। ਤੇ ਵੱਡੇ ਵੱਡੇ ਐਲੀਗੇਸ਼ਨਸ ਵੀ ਅਨਿਲ ਜੋਸ਼ੀ ਦੇ ਜਦੋਂ ਕੈਬਨਿਟ ਮੰਤਰੀ ਸੀ ਉਹ ਵੀ ਲੱਗਦੇ ਰਹੇ ਨੇ। ਜਦੋਂ ਬੰਦਾ ਸਥਾਪਤੀ ਵਿਰੋਧੀ ਰੁਝਾਨ ਦੇ ਵਿੱਚ ਜਦੋਂ ਕਿਸੇ ਸੱਤਾ ਦੇ ਵਿੱਚੋਂ ਵਿਚਰਿਆ ਹੁੰਦਾ, ਇਹ ਗੱਲ ਕੁਦਰਤੀ ਹੈ। ਪਰੰਤੂ ਬਿਕਰਮਜੀਤ ਸਿੰਘ ਮਜੀਠਾ ਬਹੁਤ ਤਕੜੇ ਹੋ ਕੇ ਉਹਨਾਂ ਦੀ ਚੋਣ ਮੁਹਿੰਮ ਲੜ ਰਹੇ ਨੇ, ਚਲਾ ਰਹੇ ਨੇ। ਅਨਾਉਂਸ ਵੀ ਪਾਰਟੀ ਤੋਂ ਹਟ ਕੇ ਬਿਕਰਮਜੀਤ ਸਿੰਘ ਮਜੀਠੀਆ ਨੇ ਅਨਿਲ ਜੋਸ਼ੀ ਨੂੰ ਪਹਿਲਾਂ ਕੀਤਾ ਸੀ, ਤੇ ਅਨਿਲ ਜੋਸ਼ੀ ਇਸ ਵੇਲੇ ਪੂਰਾ ਸਖਤ ਮੁਕਾਬਲੇ ਦੇ ਵਿੱਚ ਨਜ਼ਰ ਆਉਂਦੇ ਨੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਰਮਾਲੀਪੁਰ ਸਾਹਿਬ।
ਹਾਂਜੀ, ਇਹ ਸੰਗਰੂਰ ਲੋਕ ਆਪਣੇ ਅੰਮ੍ਰਿਤਸਰ ਸਾਹਿਬ ਲੋਕ ਸਭਾ ਹਲਕਾ, ਤੇ ਆਉਣ ਵਾਲੇ ਦਿਨਾਂ ਵਿੱਚ ਢਿੱਲੋਂ ਸਾਹਿਬ ਜਿਵੇਂ ਆਪਣਾ ਅਗਲਾ ਪ੍ਰੋ।
ਅੰਮ੍ਰਿਤਸਰ ਦਾ ਸੀਗਾ ਜੀ। ਬਿਲਕੁਲ ਜੀ, ਆਪਾਂ ਜਿਵੇਂ ਕਿ ਤੁਹਾਡੀ ਕਚਹਿਰੀ ਵਿੱਚ ਹਰ ਰੋਜ਼ ਕੋਈ ਨਵਾਂ ਵਿਸ਼ਾ ਲੈ ਕੇ ਹਾਜ਼ਰ ਹਾਂ। ਹੁਣ ਵੀ ਟਾਈਮ ਇਜਾਜ਼ਤ ਨਹੀਂ ਦੇ ਰਿਹਾ ਹੈਗਾ ਤੇ ਜਲਦੀ ਤੁਹਾਡੀ ਕਚਹਿਰੀ ਦੇ ਵਿੱਚ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Awaaz E Khalak। ਦੋਸਤੋ, ਇੱਕ ਬੇਨਤੀ ਹੋਰ ਹੈ, ਜਰੂਰ ਸਾਡੀ ਮਨਜ਼ੂਰ ਕਰਿਆ ਕਰੋ ਵੀ ਜਿਹੜਾ ਸਾਡਾ Awaaz E Khalak Punjabi ਦੇ ਵਿੱਚ ਲਿਖਿਆ ਹੋਇਆ ਹੈਗਾ YouTube ਦੇ ਉੱਪਰ, ਉਹਨੂੰ ਵੇਖਿਆ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਡੇ ਤੱਕ ਨਵੀਆਂ ਨਵੀਆਂ ਜਾਣਕਾਰੀਆਂ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਇਹ ਸਾਡਾ ਲਿੰਕ ਭੇਜਦੇ ਰਿਹਾ ਕਰੋ। ਦਵੋ ਇਜਾਜ਼ਤ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ।